ਸਵਾਗਤ ਹੈ ਦੋਸਤੋ ਤੁਹਾਡਾ khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਸ਼ਹਿਰ ਪੱਟੀ, ਤਹਿਸੀਲ ਵੀ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਨਿਤਿਨ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਛੇ ਗਾਵਾਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਦੋਸਤੋ ਦੋ ਦੰਦ, ਚਾਰ ਦੰਦ ਤੇ ਛੇ ਦੰਦ, ਸੱਜਰ ਸੂਈਆਂ ਤੇ ਕੁਝ ਵਿੱਚੋਂ ਗੱਭਣ ਵੀ ਹੋਣਗੀਆਂ। ਡਿਟੇਲ ਇਹਨਾਂ ਗਾਵਾਂ ਦੀ ਕੀ ਆਪਾਂ ਸਾਰੀ ਵੀਰ ਤੋਂ ਪੁੱਛ ਕੇ ਤੁਹਾਨੂੰ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਹੈ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂਆਂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਫੇਰ ਪਸ਼ੂ ਦੋਸਤੋ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ।
ਪਤਾ ਪਤਾ
ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਹੈ, ਇੰਸਟਾਗ੍ਰਾਮ ਤੇ ਵੀ ਚੱਲਦੀ। ਵੀਰਾਂ ਨੂੰ ਬੇਨਤੀ ਕਰਦਾ ਫੇਸਬੁੱਕ ਤੇ ਇੰਸਟਾਗ੍ਰਾਮ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਦੋਸਤੋ ਜਰੂਰ ਕਰਿਆ ਕਰੋ। ਕਰੀਏ ਦੋਸਤੋ ਵੀਰ ਨਿਤਿਨ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਗਾਵਾਂ ਦੀ।
ਕੀ ਗੱਲ ਆ।
ਹਾਂਜੀ, ਸਭ ਤੋਂ ਪਹਿਲਾਂ ਨਿਤਿਨ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਤੁਹਾਡਾ ਜੀ ਆਇਆਂ ਨੂੰ, ਸਾਰੇ ਦਰਸ਼ਕਾਂ ਨੂੰ ਆਪਣਾ ਸਤਿ ਸ਼੍ਰੀ ਅਕਾਲ ਜੀ।
ਹੋਰ thank you. ਠੀਕ ਹੈ, ਠੀਕ ਹੈ, ਠੀਕ ਹੈ ਜੀ।
ਮਹਾਰਾਜ ਤੰਦਰੁਸਤੀਆਂ ਬਖਸ਼ੇ ਜੀ। ਹਾਂਜੀ,
ਇਹ ਨਿਤਿਨ ਵੀਰੇ ਆਪਣਾ ਐਡਰੈਸ ਬੋਲੀਏ।
ਐਡਰੈਸ ਵੀਰ ਜੀ ਆਪਣਾ ਸ਼ਹਿਰ ਪੱਟੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਪੱਟੀ ਪੈਂਦੀ ਹੈ ਜੀ ਇਹਨੂੰ।
ਹਾਂਜੀ ਹਾਂਜੀ, ਠੀਕ ਹੈ ਜੀ।
ਜਿਹੜੀ ਮੇਨ ਬੰਦੇ ਨੇ ਉਹਨਾਂ ਦੇ ਕੋਈ ਵਿਜ਼ਿਟ ਕਰਨਾ ਚਾਹੁੰਦਾ ਤੇ ਉਹ ਸ਼ਹਿਰ ਪੱਟੀ ਜਾਵੇ।
ਅੱਛਾ ਜੀ, ਮੇਨ ਲਾਗੇ ਗੁਰਦੁਆਰਾ ਆਪਣੇ ਚੁਬਾਰਾ ਸਾਹਿਬ ਗੁਰਦੁਆਰਾ, ਚੁਬਾਰਾ ਸਾਹਿਬ ਗੁਰਦੁਆਰਾ, ਠੀਕ ਹੈ ਜੀ।
ਹਾਂਜੀ, ਦਾਣਾ ਮੰਡੀ ਲੱਗ ਗਿਆ ਆਪਾਂ ਨੂੰ, ਆਪਣੇ ਛੇ ਚੁਬਾਰਾ ਸਾਹਿਬ ਪੈਂਦਾ ਜੀ। ਹਾਂਜੀ ਹਾਂਜੀ।
ਦੋਸਤੋ ਜਿਹੜੇ ਵੀ ਵੀਰ ਨੇ ਕੋਈ ਦੂਰੋਂ ਨੇੜੇ ਆਉਣਾ ਵਾ, ਮੇਨ ਦਾਣਾ ਮੰਡੀ, ਦਾਣਾ ਮੰਡੀ ਲਾਗੇ ਆ ਕੇ ਵੀਰ ਨੂੰ ਫੋਨ ਕਰ ਲੈ, ਲਾਗੇ ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ।
ਨਹੀਂ, ਦਾਣਾ ਮੰਡੀ ਇੱਥੋਂ ਮਤਲਬ ਹੈਗਾ ਆਪਾਂ ਨੂੰ ਕਿਲੋਮੀਟਰ ਪੈ ਜਾਂਦੀ ਆ, ਤੇ ਜੇ ਮਤਲਬ ਕੋਈ ਵੀ ਇਹ ਵੀ ਏਰੀਏ ਚ ਆਉਂਦਾ ਤੇ ਜਿਹਨੂੰ ਮਤਲਬ ਪਤਾ ਹੈ, ਚੁਬਾਰਾ ਸਾਹਿਬ ਗੁਰਦੁਆਰਾ ਬਿਲਕੁਲ ਨਾਲ ਆ ਜੀ ਆਪਣੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਇਹ ਵੀਰ ਜੀ ਐਡਰੈਸ ਆਪਣਾ ਬੋਲਦਾ ਵਾ ਤੇ ਆਪਣਾ ਫੋਨ ਨੰਬਰ ਤੇ ਨਾਮ ਵੀ ਬੋਲ।
ਹਾਂਜੀ, ਐਡਰੈਸ। ਹਾਂਜੀ, ਫੋਨ ਨੰਬਰ ਭਾਜੀ ਆਪਣਾ ਹੈਗਾ ਅਠਾਨਵੇਂ ਸੱਠ ਅਠਾਹਠ ਚੁਰਾਸੀ ਚਾਰ ਸੱਠ।
ਹਾਂਜੀ, ਠੀਕ ਹੈ ਜੀ।
ਹਾਂਜੀ, ਨਾਮ ਮੇਰਾ ਨਿਤਿਨ ਆ ਜੀ, ਸ਼ਹਿਰ ਪੱਟੀ, ਤਹਿਸੀਲ ਵੀ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਹੈ।
ਨਾਮ? ਠੀਕ ਹੈ ਜੀ, ਠੀਕ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਨਾਗ ਆਪਾਂ ਵਿਖਾਵਾਂਗੇ ਅੱਜ, ਆਪਾਂ ਤੁਹਾਨੂੰ ਦੋ ਸੂਈਆਂ ਵਿਖਾਵਾਂਗੇ ਤੇ ਪੰਜ ਗੱਭਣਾਂ ਵਿਖਾਵਾਂਗੇ, ਸੱਤ ਸੱਤ ਪਸ਼ੂ ਵਿਖਾਵਾਂਗੇ ਆਪਾਂ।
ਕਿੰਨੇ ਨਗ ਆ ਅੱਜ ਵੀਰ ਆਪਣੇ ਕੋਲ? ਪੰਜ ਗੱਬਣ, ਸੱਤ ਪਸ਼ੂ ਦਿਖਾਵਾਂਗੇ। ਅੱਛਾ, ਇਹਨਾਂ ਦੇ ਵਿੱਚੋਂ ਖੀਰੀਆਂ, ਦੋਂਦੀਆਂ, ਚੌਗੀਆਂ ਤੇ ਛਿੱਗੀਆਂ ਤੱਕ।
ਹਾਂਜੀ, ਪਹਿਲਾ ਤੇ ਦੂਜਾ ਸੂਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਸਾਰੀਆਂ ਹੀ ਗਾਵਾਂ ਤਕਰੀਬਨ ਮੇਰੇ ਹਿਸਾਬ ਨਾਲ ਟੌਪ ਕੁਆਲਿਟੀ ਦੇ ਵਿੱਚ ਹੈ। ਸ਼ੁਰੂ ਕਰੀਏ ਇਸ ਨਗੀਨੇ ਤੋਂ।
ਬਿਲਕੁਲ ਜੀ, ਕੁਆਲਿਟੀ ਆ ਵੇਖੋ
ਸਭ ਤੋਂ ਪਹਿਲਾਂ ਇਹਦੀ ਕੀ ਡਿਟੇਲ? ਹਾਂਜੀ, ਆਹ ਕਰੋ ਦੋਸਤੋ ਚੈੱਕ। ਸਭ ਤੋਂ ਪਹਿਲਾਂ ਅਡਰ ਕੁਆਲਿਟੀ ਦੀ ਕੀ ਡਿਟੇਲ ਹੈ ਦੀ ਵੀਰ ਨਿਤਿਨ?
ਵੀਰ ਜੀ, ਪਹਿਲਾ ਸੂਆ ਸੂਣੀ ਆ।
ਅੱਛਾ ਜੀ,
ਹਾਂਜੀ, ਇਹ ਡੈਨਮਾਰਕ ਦੇ ਟੀਕੇ ਦੀ ਆ ਜੀ, ਟੀਕਾ ਮੈਂ ਆਪਣੇ ਕੋਲ ਲਿਖਿਆ ਪਿਆ ਤੇ ਸਟ੍ਰੋ ਦਾ ਨਾਮ ਮੈਂ ਤੁਹਾਨੂੰ ਦੱਸ ਦੂੰਗਾ। ਅੱਗੇ ਜਿਹੜਾ ਲੱਗਿਆ ਤੇ ਉਹ ਵੀ ਤੁਹਾਨੂੰ ਮੈਂ ਵੇਖ ਕੇ ਦੱਸ ਦੂੰਗਾ ਜੀ, ਦਿੱਤਾ ਉਹਨਾਂ ਨੇ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆਹ ਸਟ੍ਰੋ ਦਿੱਤਾ ਜੀ ਜਿਹੜਾ ਅੱਗੇ ਟੀਕਾ ਭਰਿਆ ਇਹਦੇ।
ਸਟਰਾ ਦਿੱਤਾ ਪਰ।
ਇਹਦਾ ਵੀ ਜਿਹੜਾ ਹੈਗਾ ਕਿਹੜੀ ਮਤਲਬ ਸੀਮਨ ਦੀ ਆਪ ਆ, ਉਹ ਵੀ ਦੱਸ ਦਾਂਗੇ ਆਪਾਂ, ਡਿਟੇਲ ਆਪਣੇ ਕੋਲ ਹੈਗੀ ਇਹਦੀ।
ਠੀਕ ਹੈ ਜੀ। ਅੱਛਾ, ਡਿਟੇਲ ਪੂਰੀ ਜਾਨੀ ਕਿ ਆਪਣੇ ਕੋਲ ਪਈ ਹੈ। ਠੀਕ ਠੀਕ ਹੈ ਜੀ।
ਹਾਂਜੀ,
ਅੱਛਾ, ਕਿੰਨੇ ਕੁ ਦਿਨ ਜੇ ਵੀਰ ਨਿਤਨੇ ਖੜਦੀ ਹੈ?
ਇਹ ਮਤਲਬ ਵੀ ਇਹ ਦੋ ਚਾਰ ਦਿਨ ਵੱਛੀਆਂ ਲੈ ਜਾਣੇ, ਪਹਿਲਾ ਸੂਆ ਆ, ਚਾਰੇ ਦੰਦ ਆ।
ਠੀਕ ਹੈ ਜੀ। ਦੁੱਧ ਦੁੱਧ ਕਿੰਨੀ ਕੁ ਉਮੀਦ ਹੈ ਤੋਂ ਰੱਖਦੇ?
ਦੁੱਧ ਮਹਾਰਾਜ ਜੀ ਮਤਲਬ ਪਹਿਲਾ ਸੂਆ ਵੱਛੀ ਮਾਮੂਲੀ ਜਾਂ ਕੋਈ ਚੰਗੀ ਸੇਵਾ ਕਰਨ ਵਾਲਾ ਵੀ ਵੀਰ ਲੈ ਗਿਆ ਦੁੱਧ ਤੀਹ ਕਿਲੋ ਚੋ ਸਕਦਾ, ਮਾਮੂਲੀ ਸੇਵਾ ਨਾਲ ਦੁੱਧ ਵੱਛੀ ਪੰਜੀ ਕਿਲੋ ਦੇਈ ਜਾਊਗੀ।
ਠੀਕ ਹੈ ਜੀ, ਪੰਜ ਕਿਲੋ ਮਜੇ ਨਾਲ ਜਿੰਨਾ ਦੀ ਇਹਨੇ ਆਰਡਰ ਕੁਆਲਿਟੀ ਤਿਆਰ ਕੀਤੀ ਹੈ।
ਹਾਂਜੀ, ਵੀ ਉਹ ਬਾਰ-ਬਾਰ ਹੀ ਦੇਈ ਜਾਣਾ ਇਹਨੇ।
ਹਾਂਜੀ,
ਬਾਕੀ ਵਹਿੜ ਵੱਡੀ ਚੰਗੇ ਕੱਦ ਕਾਠ ਦੀ ਹੈ, ਛੋਟੀ ਨਹੀਂ ਆ।
ਕੱਢੀਏ ਵੀਰ ਬਾਹਰ ਨੂੰ, ਤੋਰੀਏ ਕਰੀ।
ਲਓ ਜੀ,
ਦੋਸਤੋ, ਪਹਿਲਾ ਸੂਆ ਸੂਣੀ ਹੈ, ਦੰਦਾਂ ਚੋਂ ਵੀਰ ਕਿੱਦਾਂ ਚੌਗੀ?
ਦੰਦਾਂ ਚਾਰ ਦੰਦ ਆ ਜੀ।
ਚਾਰ ਦੰਦ ਦੋਸਤੋ, ਆਹ ਕਰੋ ਚੈੱਕ, ਆਰਡਰ ਕੁਆਲਿਟੀ ਇਹਦੀ ਬਹੁਤ ਵਧੀਆ ਤੇ ਇਹਦਾ ਕੱਦ ਕਾਠ ਤੇ ਆਹ ਦੋਸਤੋ ਉਹਦੇ ਦੰਦਾਂ ਦੀ ਕੁਆਲਿਟੀ ਚੈੱਕ ਕਰੋ, ਚਾਰ ਦੰਦ ਪਿਓਰ ਓਰੀਜਨਲ।
ਰੋਇਆ ਪੁੱਤ ਪਿਓਰ ਚੌਗੀ।
ਠੀਕ ਹੈ ਜੀ, ਤੋਰੋ ਵੀਰ ਜੀ।
ਲਓ ਜੀ,
ਆਹ ਦੋਸਤੋ ਕਰੋ ਉਹਦਾ ਕੱਦ ਕਾਠ, ਪੂਰਾ ਫੁੱਲ ਹੈਵੀ ਬਾਡੀ weight, ਉੱਚਾ ਲੰਬਾ ਸੋਹਣਾ ਸੁਨੱਖਾ ਕੱਦ ਕਾਠ ਇਹਦਾ ਗਾਂ ਦਾ। ਤੇ ਆਹ ਦੋਸਤੋ ਨੇ ਆਰਡਰ ਕੁਆਲਿਟੀ ਉਹ ਤੋਂ ਵੀ ਲਾਜਵਾਬ ਤਿਆਰ ਕੀਤੀ ਹੈ।
ਇਹ ਵਹਿੜ ਵੱਛੀ ਅਜੇ ਖੁੱਲਣੀ ਆ ਜੀ, ਹਜੇ ਨਹੀਂ ਸੂੰਦੀ ਦੋ ਚਾਰ ਦਿਨ।
ਹਾਂਜੀ ਹਾਂਜੀ।
ਬਾਕੀ ਥਣ ਥੁਣ ਬਹੁਤ ਸੋਹਣਾ, ਬਰੀਡ ਬਰੂਡ ਬਹੁਤ ਚੰਗੀ ਆ, ਛੋਟਾ ਮੂੰਹ ਤੇ ਛੋਟਾ ਕੰਨ।
ਆਹ ਦੋਸਤੋ ਕਰੋ ਚੈੱਕ, ਡਿਟੇਲ ਦੋਸਤੋ ਸਾਰੀ ਵੀਰ ਦੇ ਕੋਲ ਪਈ ਹੈ ਜੀ, ਜਿਹੜੇ ਕਿਸੇ ਵੀਰ ਨੇ ਡਿਟੇਲ ਲੈਣੀ ਹੋਵੇ ਤਾਂ ਵੀਰ ਡਿਟੇਲ ਦੱਸ ਦੂਗਾ ਸਾਰੀ।
ਬਾਕੀ ਠੰਡੀ ਠੁੰਡੀ ਆ, ਬਸ ਇਹ ਉੱਥੋਂ ਖੁੱਲੀਆਂ ਫਿਰਦੀਆਂ ਆਈਆਂ ਤਾਂ ਕਰਕੇ ਥੋੜਾ ਡਰਦੀ ਆ।
ਹਾਂਜੀ ਹਾਂਜੀ ਹਾਂਜੀ। ਆਹ ਦੋਸਤੋ ਕਰ ਲਓ ਇਹਦੀ ਆਰਡਰ ਕੁਆਲਿਟੀ ਚੈੱਕ ਇੱਕ ਵਾਰੀ।
ਬਾਕੀ ਵਹਿੜ ਠੰਡੀ ਠੁੰਡੀ ਆ,
ਲੈ ਜਾ ਵੀਰ।
ਗਾੜ ਪਛਾੜ ਬਰਾਬਰ, ਥਣ ਥੁਣ ਬਹੁਤ ਸੋਹਣਾ ਲੱਗਾ ਇਹਨੂੰ, ਨੋਕ ਵਾਲਾ ਥਣ ਆ।
ਹਾਂਜੀ, ਪੂਰੇ ਦੋਸਤੋ ਨਿੱਗਰ ਤੇ ਠੋਸ ਹਵਾਨੇ ਦੀ ਮਾਲਕ ਨੇ। ਆਹ ਦੋਸਤੋ ਤਾਂ ਕਰੋ ਆਰਡਰ ਕੁਆਲਿਟੀ ਚੈੱਕ ਤੇ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਇੱਕ ਵਾਰੀ ਦੀ। ਦੋਸਤੋ ਕੱਦ ਕਾਠ ਵੀ ਪੂਰਾ ਗਾਂ ਦਾ ਉੱਚਾ ਲੰਬਾ।
ਇਹ ਥੋੜਾ ਜਿਹਾ ਨਾ ਆਪਦੀ ਮਰਜ਼ੀ ਨਾਲ ਤੁਰਦੀਆਂ ਫਿਰਦੀਆਂ ਜੀ।
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ, ਸਹੀ ਹੈ।
ਖੋਇਆ।
ਆਹ ਦੋਸਤੋ ਜਿੰਨੀ ਇਹਦੀ ਅਗਾੜ ਆ ਓਨੀ ਪਛਾੜ ਆ। ਸਾਈਡ ਤੋਂ ਦੋਸਤੋ ਤੁਹਾਨੂੰ ਦਿਖਾ ਦੇਣਾ ਕਰੀ। ਆਹ ਦੇਖੋ ਦੋਸਤੋ, ਕਰੋ ਚੈੱਕ।
ਬਾਕੀ ਵੱਛੀ ਠੰਡੀ ਧੀਰੀ ਆ ਜੀ।
ਫੁੱਟ ਫੁੱਟ ਦੋਸਤੋ ਹਵਾਨਾ ਬਾਹਰ ਨੂੰ ਕੱਢਿਆ ਨੇ ਪਿੱਛੇ ਨੂੰ। ਮੁੱਲ ਦੇ ਵੀਰ ਨਾਲ।
ਮੁੱਲ ਵੀਰ ਜੀ ਮੈਂ ਨਾ ਤੁਹਾਡੇ ਸਾਹਮਣੇ ਹੁਣੇ ਪੈਸੇ ਲਾਉਂਦੇ ਗਏ ਆ, ਤੇ ਜੇ ਉਹ ਵੇਚਣ ਵਾਲਾ ਹੀ ਵੀਰ ਉਹ ਜੋੜਾ ਲੈਂਦਾ ਗਿਆ, ਤਿੰਨ ਚਾਰ ਗਾਵਾਂ ਲੈਂਦਾ ਗਿਆ ਏ, ਤੇ ਜੇ ਤੇ ਆਪਾਂ ਫੋਨ ਤੇ ਮੁੱਲ ਕਰ ਲਈਏ ਤੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਚਲੋ ਵਧੀਆ ਗੱਲ ਹੈ ਜੀ। ਕੋਈ ਗੱਲ ਨਹੀਂ, ਜਿਹੜਾ ਵੀ
ਹਾਂਜੀ, ਉਹ ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਇਹ ਫੋਨ ਤੇ ਪੈਸੇ ਲਾਉਂਦੇ ਗਏ ਆ ਇੱਥੇ ਆਪਣੇ ਕੋਲ ਹੀ।
ਜਿਹੜਾ ਵੀ ਪਸ਼ੂ ਜਿਹੜੇ ਵੀਰ ਨੂੰ ਪਸੰਦ ਆਊਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਵੀਰ ਤੋਂ ਫੋਨ ਤੋਂ ਡਿਟੇਲ ਲੈ ਸਕਦੇ ਜੀ। ਆਹ ਦੋਸਤੋ ਆਰਡਰ ਕੁਆਲਿਟੀ ਇੱਕ ਦੀ ਗਾਂ ਦੀ ਫੇਰ ਚੈੱਕ ਕਰ ਲਓ, ਥਣਾ ਥਣਾ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਚੰਗੇ ਨਿੱਗਰ ਤੇ ਠੋਸ ਹਵਾਨੇ ਦੀ।
ਥਣ ਵੀਰ ਜੀ ਨੋਕ ਵਾਲਾ ਥਣ ਆ ਜੀ, ਕੋਈ ਉਦਾਂ ਨਾ ਕੋਈ ਥਣ ਨਾ ਗਿਆ, ਕਲਮੀ ਥਾਨੀ ਆ, ਸੁੰਬਾ ਥਣ ਆ, ਬਾਹਰ ਮਾੜੀ ਉਨੀ ਕੀ ਭਾਲ ਕਰਨ ਦੀ ਆ ਵੱਛੀ।
ਹਾਂਜੀ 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 ਹਾਂਜੀ, ਬਹੁਤ ਵਧੀਆ ਦੋਸਤੋ। ਹਾਂਜੀ, ਮੁੱਠੀ ਵਾਲਾ ਥਣ। ਹਾਂਜੀ ਹਾਂਜੀ। ਦੋ ਨੰਬਰ ਬਾਰੇ ਵੀ ਦੱਸੀਏ ਇਹਦੇ ਬਾਰੇ, ਕਿੰਨਾ ਟਾਈਮ ਖੜਦੀ ਹੈ?
ਇਹ ਵੀ ਦੂਜਾ ਸੂਆ ਸੂਣੀ ਵੀਰ, ਇਹਨੇ ਘੱਟੋ ਘੱਟ ਪੰਜ ਤੋਂ ਸੱਤ ਦਿਨ ਲਏ ਨੇ ਅਜੇ।
ਅੱਛਾ ਜੀ, ਪਹਿਲੇ ਸੂਬੇ ਕਿੰਨਾ ਕੁ ਚਵਾਇਆ ਨੇ?
ਹਾਂਜੀ, ਪਹਿਲੇ ਸੂਏ ਇਹਨੇ ਬਾਈ ਤੇਈ ਦੁੱਧ ਭਰਿਆ ਜੀ ਇਹਨੇ।
ਠੀਕ ਹੈ ਜੀ।
ਹਾਂਜੀ,
ਆਹ ਦੋਸਤੋ ਕਰੋ ਚੈੱਕ, ਪਹਿਲ ਦੂਜਾ ਸੂਆ ਸੂਣੀ ਹੈ, ਪੰਜ ਸੱਤ ਦਿਨ ਦਾ ਟਾਈਮ ਅਜੇ ਬਾਕੀ ਪਿਆ ਸੂਣ ਦੇ ਵਿੱਚ। ਬਾਈ ਤੇਈ ਕਿਲੋ ਦੁੱਧ ਵੀਰ ਕਹਿੰਦਾ ਪਹਿਲੇ ਸੂਏ ਨੇ ਚਵਾਇਆ। ਇਹ ਵੀ ਦੋਸਤੋ ਚੰਗੀ ਬਰੀਡ ਹੈ। ਕੱਦ ਕਾਠ ਦੋਸਤੋ ਇਹਦਾ ਗਾਂ ਦਾ ਵੀ ਚੰਗਾ, ਸ਼ਾਈਨਿੰਗ ਪੂਰੀ ਹੈ।
ਬਾਕੀ
ਆਰਡਰ ਕੁਆਲਿਟੀ ਦੋਸਤੋ ਸੂੰਦੇ ਸਮੇਂ ਤੱਕ ਇਹਨੇ ਗਾਂ ਨੇ ਵੀ ਬਹੁਤ ਵਧੀਆ ਤਿਆਰ ਕਰ ਦੇਣੀ ਹੈ।
ਪ੍ਰਿੰਟ ਪ੍ਰਿੰਟ ਬਹੁਤ ਸੋਹਣਾ,
ਪ੍ਰਿੰਟ ਦੋਸਤੋ ਗਾਂ ਦਾ ਵੀ ਬਹੁਤ ਵਧੀਆ ਇਹਦਾ।
ਬਾਕੀ ਥਣ ਥੁਣ ਗੁੱਲ ਥਣ ਮੋਟਾ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਹੋਇਆ।
ਆਹ ਦੋਸਤੋ ਕਰੋ ਚੈੱਕ ਇਹਨੂੰ।
ਆਪਾਂ ਸਾਰੇ ਮਿੱਤਰਾਂ ਨੂੰ ਜਿੰਨੀਆਂ ਵੀਡੀਓ ਮਾਲ ਦਿੱਤਾ ਟੌਪ ਹੀ ਦਿੱਤਾ ਜੀ।
ਹਾਂਜੀ ਹਾਂਜੀ, ਨਗੀਨੇ ਹੀ ਆ ਦੋਸਤੋ ਸਾਰੇ ਜਿੰਨੇ ਵੀ ਵੀਰ ਦੇ ਕੋਲ ਅੱਜ ਬੰਦੇ ਸੱਤ ਕੁੜੀਆਂ।
ਆ ਬੰਦੇ ਜਿਨ੍ਹਾਂ ਜਿਨ੍ਹਾਂ ਨੂੰ ਜਿੰਨਾ ਜਿਨ੍ਹਾਂ ਨੂੰ ਮਾਲ ਦਿੱਤਾ ਉਹ ਅੱਜ ਵੀ ਆਪਣੇ ਨਾਲ ਜੁੜੇ ਮਾਲ ਲੈ ਕੇ ਜਾਂਦੇ ਆ ਜੀ। ਤੇ ਸਾਨੂੰ ਦੁੱਧ ਪੰਜੀ ਕਿਲੋ ਮਾਮੂਲੀ ਚਵਾ ਦੇਣਾ ਇਹਨੇ।
ਠੀਕ ਹੈ ਠੀਕ ਹੈ। ਆਹ ਦੋਸਤੋ ਅਜੇ ਕਰੋ ਚੈੱਕ ਆਰਡਰ ਕੁਆਲਿਟੀ ਤੇ ਦੀਆਂ ਅਜੇ ਦੋਸਤੋ ਵੇਖੋ ਜੇ ਬਿਲਕੁਲ ਐ ਰਬੜ ਵਾਂਗੂ ਨਾ ਖਿੱਚਿਆ ਜਾਂਦਾ ਬਿਲਕੁਲ।
ਇਹ ਸਿਰਫ ਪੰਜ ਸੱਤ ਦਿਨ ਕੱਢਦੀ ਆ ਜਿਹੜਾ ਕੱਢਦੀ ਆ, ਬਾਕੀ ਬਹਾਨੇ ਦੇ ਨਾਲਾਂ ਨੂੜਾਂ ਬਹੁਤ ਸੋਹਣੀਆਂ।
ਹਾਂਜੀ ਦੋਸਤੋ, ਆਹ ਕਰੋ ਚੈੱਕ ਇਹਦਾ ਆਰਡਰ ਕੁਆਲਿਟੀ, ਆਹ ਨਾੜਾਂ ਕਰੋ ਚੈੱਕ ਬਰੀਕ ਬਰੀਕ। ਤੇ ਦੋਸਤੋ ਅਗਾੜ ਵੀ ਚੰਗੀ ਤੇ ਪਿਸ਼ਾਬ ਵੀ ਚੰਗੀ ਤਿਆਰ ਕਰ ਦੂਗੀ।
ਬਾਕੀ ਆ ਮਿਲਕ ਵੇਨ ਬੜੀ ਮੋਟੀ ਹੈ ਜੀ।
ਮਿਲਕ ਵੈਨ ਦੋਸਤੋ ਜੀ ਬਹੁਤ ਮੋਟੀ ਆ ਵੇਖੋ ਜੀ।
ਆ ਬਾਹ ਵਾਲ ਜੇ ਆ ਮੜੇ ਮੜੇ, ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਖੜੀਆਂ ਇਹਦੇ 'ਚ।
ਹਾਂਜੀ ਹਾਂਜੀ ਹਾਂਜੀ। ਤਿੰਨ ਨੰਬਰ ਬਾਰੇ ਵੀ ਦੱਸੀਏ।
ਸੱਜਾ ਆ ਕੋਈ ਜੇ ਕੋਈ ਸੱਜਣ ਮਿੱਤਰ ਇੱਕ ਅੱਧੀ ਰੱਖਣ ਦਾ ਚਾਹਵਾਨ ਹੋਵੇ ਨਾ, ਉਹ ਆਹ ਚੀਜ਼ ਲੈ ਕੇ ਜਾ ਸਕਦਾ।
ਹਾਂਜੀ ਠੀਕ ਹੈ ਜੀ।
ਹਾਂਜੀ, ਸੂਆ ਪਹਿਲਾ ਸੂਣੀ ਆ, ਇੱਕੀਆਂ ਬਾਈਆਂ ਮਹੀਨੇ ਦੀ ਵੈੜ ਜੇ ਸਾਰੀ।
ਇਹ ਵੀਰ ਸੂਆ ਕਿੰਨਵਾਂ ਸੂਣੀ? ਅੱਛਾ ਜੀ, ਖੀਰੀ ਹੈ ਦੋਸਤੋ, ਖੀਰੀ ਵਹਿੜ ਹੈ, ਇੱਕੀ ਬਾਈ ਮਹੀਨੇ ਉਮਰ, ਪਹਿਲਾ ਸੂਆ, ਦੁੱਧ ਵਾਲੇ ਦੰਦ ਦੋਸਤੋ ਇਹਦੇ ਗਾਂ ਦੇ।
ਹਾਂਜੀ, ਖੋਇਆ ਬਦ
ਦਿਖਾਉਣ ਦੀ ਕੋਸ਼ਿਸ਼ ਕਰਦੇ ਤੁਹਾਨੂੰ ਥੋੜ੍ਹੀ ਜਿਹੀ।
ਨਹੀਂ ਨਹੀਂ ਡਰਦੀ ਆ ਬਸ, ਕਹਿੰਦੀ ਕੁਛ ਨਹੀਂ ਆ।
ਹਾਂਜੀ ਹਾਂਜੀ, ਆਹ ਦੋਸਤੋ ਕਰੋ ਚੈੱਕ।
ਲੋ ਸਾਡਾ ਦੋ ਗਏ ਦੰਦ ਪੁੱਟਿਆ ਜੇ।
ਹਾਂਜੀ ਹਾਂਜੀ, ਠੀਕ ਹੈ ਜੀ, ਲੈ ਜਾਓ ਦੋਸਤੋ। ਬਰੀਡ ਬਰੂਡ ਚੰਗੀ, ਬੋਦੀ ਵਾਲੀ ਗਾਂ। ਸੂਣ ਦੇ ਵਿੱਚ ਅਜੇ ਵੀਰ ਕਿੰਨਾ ਟਾਈਮ
ਬਾਕੀ ਮਜ਼ਬੂਤੀ ਬੜੀ ਵ- ਵੈੜਾਂ ਨੂੰ ਲੱਗੀ।
ਕਿੰਨਾ ਕੁ ਟਾਈਮ ਖੜਦੀ ਸੂਣ ਦੇ ਵਿੱਚ?
ਇਹਨੇ ਪੰਜ ਸੱਤ ਦਿਨ ਲਏ ਨੇ ਅਜੇ।
ਪੰਜ ਤੋਂ ਸੱਤ ਦਿਨ ਦਾ ਟਾਈਮ ਅਜੇ ਹਫਤਾ ਵੀ ਖੜ ਸਕਦੀ ਹੈ।
ਬਾਕੀ ਬਰੀਡ ਬਰੂਡ ਪਲੀ ਪਲੋਸੀ ਚੰਗੀ ਆ,
ਬਰੀਡ ਦੋਸਤੋ ਬਹੁਤ ਚੰਗੀ, ਖੁੱਲਿਆਂ ਹੱਡਾਂ ਪੈਰਾਂ ਦੀ,
ਛੋਟੀ ਵੈੜ ਤੇ ਹੈ ਨਹੀਂ। ਇਹਦੇ ਹਿਸਾਬ ਨਾਲ ਵੀਰ ਜੀ ਦੂਜੇ ਤੀਜੇ ਸੂਏ ਜਾ ਕੇ ਵੈੜ ਬੰਨੀ ਆ ਅਸਲ।
ਦੂਜੇ ਸੂਏ ਜਾ ਕੇ ਬਣ ਜਾਣੀ ਵਧੀਆ ਜੀ। ਹਾਂਜੀ, ਆਹ ਦੋਸਤੋ ਕਰ ਲਓ ਜੀ ਚੈੱਕ।
ਹਾਂਜੀ, ਜਿਹੜਾ ਇੱਕ ਵਾਰੀ ਪੈਸੇ ਲਾ ਲੂਗਾ ਤੇ ਗਾਂ ਜ਼ਿਆਦਾ ਹੀ ਕਰੂਗਾ।
ਆਹ ਦੋਸਤੋ ਫੇਸ ਕੁਆਲਿਟੀ ਚੈੱਕ ਕਰ ਲਓ, ਪੂਰੀ ਫੁੱਲ ਬਰੀਡ। ਇਹ ਲੈ ਜਾਓ ਵੀਰ ਜੀ ਤੋਰੋ। ਅਜੇ ਦੋਸਤੋ ਪੈਂਡਿੰਗ ਪਿਆ ਸੂਣ ਦੇ ਵਿੱਚ, ਜੇ ਅੱਠ ਦਿਨ ਸੱਤ ਅੱਠ ਦਿਨ ਪਏ ਆ ਸੂਣ ਦੇ ਸਮੇਂ ਤੱਕ ਇਹਨੇ ਆਰਡਰ ਕੁਆਲਿਟੀ ਬਹੁਤ ਵਧੀਆ ਤਿਆਰ ਕਰ ਲੈਣੀ।
ਝੋਲੀ ਝਾਲੀ ਬੜੀ ਸੋਹਣੀ ਵੀ ਲੱਗੀ। ਸਿੱਧੀ ਆ ਪੁੱਤ ਹੈ ਉਰੇ ਆਈ।
ਦੋਸਤੋ ਜਿੰਨੀਆਂ ਵੀ ਵੀਰ ਅੱਜ ਗਾਵਾਂ ਲਿਆਇਆ ਵਾ ਸਾਰੀਆਂ ਤੁਹਾਨੂੰ ਦੱਸਿਆ ਵੀ ਦੋਂਦੀਆਂ, ਚੌਗੀਆਂ ਤੇ ਖੀਰੀਆਂ ਤੇ ਛਿੱਗੀਆਂ ਤੱਕ।
ਆਪਾਂ ਪਿਛਲੀ ਵਾਰੀ ਵੀਡੀਓ ਨਹੀਂ ਬਣਾਈ, ਨਹੀਂ ਤੇ ਆਪਾਂ ਉਹ ਚ ਤੁਹਾਨੂੰ ਖੀਰੀਆਂ ਸਾਰਾ ਕੁਝ ਹੈਗਾ ਸੀ ਉਹ ਚ।
ਠੀਕ ਹੈ ਜੀ। ਆਹ ਦੋਸਤੋ ਕਰੋ ਉਹਦੇ ਥਣਾਂ ਥਣਾਂ ਦੀ ਕੁਆਲਿਟੀ ਚੈੱਕ ਇੱਕ ਵਾਰੀ।
ਹਾਂਜੀ, ਤੁਹਾਨੂੰ ਫੋਨ ਲਾਇਆ, ਤੁਹਾਡੇ ਕੋਲ ਟਾਈਮ ਹੀ ਹੈ ਨਹੀਂ ਉਦੋਂ ਦੇ।
ਉਦਣ ਅਸੀਂ ਕਿਤੇ ਗਏ।
ਹਾਂਜੀ, ਆ ਬਾਕੀ ਝੋਲੀ ਝੋਲੀ ਬਹੁਤ ਸੋਹਣੀ ਵੱਛੀ ਬੰਨੀ ਬੜੀ ਆ, ਠੰਡੀ ਠੰਡੀ ਪੂਰੀ ਆ।
ਹਾਂਜੀ ਹਾਂਜੀ ਹਾਂਜੀ।
ਇਹ ਬਸ ਸਿਰਫ ਡਰਦੀ ਡਰਦੀ ਆ।
ਅੱਛਾ ਵੀਰ, ਜਿਹੜਾ ਇਹਦੇ ਮਗਰ ਲੱਗਾ ਇੱਕ ਸਰੂ ਉਹ ਤੇ ਕੋਈ?
ਉਹ ਸਿਰਫ ਉਹ ਸਿਰਫ ਸਰੂ ਲੱਗਾ, ਮੂੰਹ ਨਹੀਂ ਗਾ ਉਹਦਾ।
ਅੱਛਾ ਠੀਕ ਹੈ ਜੀ, ਬੰਦ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਇਹ ਚਾਰ ਨੰਬਰ ਬਾਰੇ ਦੱਸੀਏ ਵੀਰ ਕਿਹੜੇ।
ਇਹ ਵੀ ਪਹਿਲਾ ਸੂਆ, ਚਾਰੇ ਦੰਦ।
ਅੱਛਾ ਜੀ, ਚਾਰ ਦੰਦ ਤੇ ਕਿੰਨਾ ਕੁ ਟਾਈਮ ਅਜੇ ਖੜਦੀ ਕੋਈ?
ਹਾਂਜੀ, ਇਹਨੇ ਪੰਜ ਸੱਤ ਦਿਨ ਲੈ ਜਾਣੇ ਅਜੇ।
ਪੰਜ ਸੱਤ ਦਿਨ ਦੋਸਤੋ ਇਹ ਵੀ ਖੜਦੀ, ਚੰਗੀ ਬਰੀਡ ਆ ਵੀ। ਪ੍ਰਿੰਟ ਦੋਸਤੋ ਇਹਦਾ ਵੀ ਗਾਂ ਦਾ ਬਹੁਤ ਸ਼ਾਈਨਿੰਗ ਵਾਲਾ ਆ, ਕਰੋ ਚੈੱਕ।
ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਇਹਦੇ। ਪੰਦਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਭਾਜੀ, ਦਿਨ ਲਿਖੇ ਇਹਦੇ।
ਠੀਕ ਹੈ ਜੀ, ਪੰਦਰਾਂ ਫਰਵਰੀ ਨੂੰ ਦੋਸਤੋ ਦਿਨ ਦੇ ਪੂਰੇ ਹੁੰਦੇ ਆ।
ਇਹ ਤੋਂ ਇੱਕੀ ਮੜੀ ਬਸ ਦੋ ਰੁਪਏ ਆਪਦੀ ਮਰਜ਼ੀ ਨਾਲ ਥਰੂ।
ਆਹ ਦੋਸਤੋ ਕਰੋ ਚੈੱਕ।
ਦੋਸਤੋ, ਛਾਂਟਵੇਂ ਸਰੀਰ ਦੀ, ਬਿਲਕੁਲ ਨਿੱਗਰ ਹਵਾਨੇ ਦੀ ਮਾਲਕ ਨੇ ਵੀ। ਪ੍ਰਿੰਟ ਦੋਸਤੋ ਬਹੁਤ ਵਧੀਆ ਦਾ।
ਬਾਕੀ ਰੰਗ ਰੁੰਗ ਪ੍ਰਿੰਟ ਪ੍ਰਿੰਟ ਬਹੁਤ ਜ਼ਿਆਦਾ ਹੀ ਸੋਹਣਾ ਲੱਗਾ ਇਹਨੂੰ।
ਹਾਂਜੀ, ਆਹ ਦੋਸਤੋ ਕਰੋ ਚੈੱਕ, ਬਿਲਕੁਲ ਠੰਡੀ ਸੀਲ।
ਥਣ ਭਾਂਡੇ ਦੀ ਪੂਰੀ ਸਾਫ ਆ।
ਅਜੇ ਦੋਸਤੋ ਰਬੜ ਵਾਂਗੂ ਹਵਾਨਾ ਖਿੱਚਿਆ ਜਾਂਦਾ ਪਿੱਛੇ ਨੂੰ। ਸੂੰਦੇ ਸਮੇਂ ਤੱਕ ਇਹਨੇ ਵੀ ਅਡਰ ਕੁਆਲਿਟੀ ਚੰਗੀ ਤਿਆਰ ਕਰ ਲੈਣੀ ਹੈ। ਕਿੰਨਾ ਕੁ ਦੁੱਧ ਚਵਾ ਸਕਦੀ ਵੀਰੇ?
ਬਾਕੀ ਸ਼ਾਈਨਿੰਗ ਸ਼ੂਈਨਿੰਗ ਬੜੀ ਸੋਹਣੀ। ਦੁੱਧ ਵੱਛੀ ਪਲੂਣੀ ਵੀਹ ਕਿਲੋ ਭਰ ਜੂ।
ਵੀਹ ਕਿਲੋ ਦੇ ਲਾਗੇ ਬੰਨੇ ਵੀਰ ਉਮੀਦ ਰੱਖਦਾ ਵਾ। ਬਾਕੀ ਕੋਈ ਚੰਗੀ ਸੇਵਾ ਵਾਲੇ ਵੀਰ ਲੈ ਗਿਆ ਤੇ ਦੋਸਤੋ ਵੀਹ ਕਿਲੋ ਨੇ ਬੜੇ ਮਜ਼ੇ ਨਾਲ ਚਵਾ ਦੇਣਾ।
ਬਰੀਡ ਬਰੂਡ ਬੜੀ ਹੈ ਭਾਜੀ ਇਹਦੀ,
ਆਹ ਦੋਸਤੋ ਕਰ ਲਓ ਚੈੱਕ, ਇੱਕ ਪ੍ਰਿੰਟ ਇਹਦਾ ਗਾਂ ਦਾ।
ਬਰੀਡ ਬਹੁਤ ਜ਼ਿਆਦਾ ਵੱਛੀ ਦੀ। ਇਹ ਮਤਲਬ ਨਾਰਮਲ ਵਹਿੜਾ ਨਹੀਂ ਹੈ, ਸ਼ੈੱਡ ਦੀਆਂ ਵਹਿੜਾ ਹੈ, ਕੋਈ ਇਦਾਂ ਨਾ ਕੋਈ ਗਿਣੇ।
ਹਾਂਜੀ ਦੋਸਤੋ, ਪੂਰੇ ਠੋਸ ਤੇ ਨਿੱਗਰ ਹਵਾਨੇ ਦੀ ਮਾਲਕ ਨੇ ਇਹ ਵੀ। ਆਹ ਕਰੋ ਥਣਾਂ ਦੀ ਕੁਆਲਿਟੀ ਚੈੱਕ ਕਰੀ ਦੀ। ਅਜੇ ਦੋਸਤੋ ਵਾਲ ਢਿੱਲਾਂ ਕਾਫੀ ਪਈਆਂ, ਸੂੰਦੇ ਸਮੇਂ ਤੱਕ ਇਹਨੇ ਬਹੁਤ ਵੱਡੀ ਅਡਰ ਕੁਆਲਿਟੀ ਤਿਆਰ ਕਰ ਲੈਣੀ।
ਹਾਂਜੀ,
ਪਹਿਲਾ ਸੂਆ ਦੋਸਤੋ ਸੂਣੀ ਇਹ ਵੀ, ਚਾਰ ਦੰਦ।
ਚਾਰੇ ਦੰਦ ਆ ਜੀ। ਬਾਕੀ ਠੰਡੀ ਠੁੰਡੀ ਬੜੀ ਆ, ਰਬੜ ਵਾਂਗੂ।
ਆਹ ਦੋਸਤੋ ਕਰੋ ਚੈੱਕ, ਬਿਲਕੁਲ ਠੰਡੀ ਹੈ, ਮਸਤ।
ਆ ਲੋ
ਹਾਂਜੀ,
ਦੁੱਧ ਵੱਛੀ ਪੰਦਰਾਂ ਵੀਹ, ਉਹ ਮਤਲਬ ਪੰਦਰਾਂ ਕਹਿ ਤਾ, ਪੰਦਰਾਂ ਤਰੀਕ ਨੂੰ ਦਿਨ ਪੂਰੇ ਇਹਦੇ ਹੁੰਦੇ ਵੱਛੀ ਦੇ।
ਠੀਕ ਹੈ ਜੀ।
ਹਾਂਜੀ, ਦੁੱਧ ਵੀਹ ਕਿਲੋ ਵਧੀਆ ਚਵਾਈ ਨਾ ਵੈੜ ਨੇ।
ਇਹਦੇ ਬਾਰੇ ਦੱਸੀ ਵੀਰੇ। ਚਾਕਲੇਟ, ਠੀਕ ਹੈ ਜੀ, ਚਾਕਲੇਟ ਕਲਰ, ਠੀਕ ਹੈ।
ਇਹ ਪਿਓਰ ਪੰਜਾਬ ਵਾਲੀ ਜਰਸੀ, ਚਾਕਲੇਟ ਕਲਰ ਚ, ਪਹਿਲਾ ਸੂਆ ਇਹ ਵੀ।
ਸੂਆ ਕਿੰਨਵਾਂ ਵੀਰ ਸੂਈ ਨੂੰ? ਪਹਿਲਾ ਸੂਆ। ਦੰਦਾਂ ਚੋਂ ਕਿੱਦਾਂ ਵੀਰ?
ਇਹ ਵੀ ਚਾਰੇ ਦੰਦ ਆ, ਇਹ ਵੀ ਪੰਜ ਤੋਂ ਸੱਤ ਦਿਨ ਸਿਰਫ ਕੱਢਦੀ ਆ।
ਚਾਰ ਦੰਦ, ਠੀਕ ਹੈ ਜੀ। ਤੋਰੋ ਜੀ, ਬਾਹਰ ਕੱਢੋ ਨੂੰ।
ਇਹਦਾ ਭਾਅ ਛੋਟਾ ਹੀ ਹੋ ਗਿਆ, ਜ਼ਿਆਦਾ ਨਹੀਂ ਹੈ ਜੀ।
ਦੋਸਤੋ ਦਰਮਿਆਨੇ ਕੱਦ ਦੀ ਦੋਸਤੋ ਇਹ ਚਾਕਲੇਟ ਕਲਰ ਜਰਸੀ ਵੀਰ ਕਹਿੰਦਾ ਪੰਜਾਬ ਵਾਲੀ। ਆਹ ਕਰੋ ਚੈੱਕ ਜੀ ਦੀ ਫੇਸ ਕੁਆਲਿਟੀ ਤੇ ਇਹਦੇ ਦੰਦ ਚੈੱਕ ਕਰ ਲਓ ਇੱਕ ਵਾਰੀ। ਆਹ ਦੋਸਤੋ ਕਰ ਲਓ ਚੈੱਕ, ਚਾਰ ਦੰਦ, ਠੀਕ ਹੈ ਜੀ।
ਪਿਓਰ ਚਾਰ ਆ ਜੀ।
ਆਹ ਦੋਸਤੋ ਕਰੋ ਚੈੱਕ ਇਹਦੀ ਇੱਕ ਹੋਰ ਤਾਂ।
ਆ ਮੱਥੇ ਮੱਥੇ ਤੇ ਡੁੰਮ ਕਿੱਡਾ ਪੈਂਦਾ ਇਹਦੇ।
ਹਾਂਜੀ ਹਾਂਜੀ,
ਤੇ ਆਉਣ ਵਾਲੇ ਸਮੇਂ 'ਚ ਦਾ ਤੋਹਫਾ ਹੀ ਹਿਸਾਬ ਨਾਲ ਜੀ। ਬਾਕੀ ਥਣ ਥਣ ਬੜਾ ਸੋਹਣਾ ਲੱਗਾ, ਝੋਲੀ ਝੋਲੀ ਬੜੀ ਸੋਹਣੀ ਹੈ।
ਆਹ ਲਓ ਜੀ ਦੋਸਤੋ, ਆਹ ਦੋਸਤੋ ਦਾ ਫੇਸ ਕੁਆਲਿਟੀ ਚੈੱਕ ਕਰ ਲਓ, ਨਿੱਘੀ ਜੀ ਬਿਲਕੁਲ ਬੂਥੀ ਹੈ। ਆਹ ਦੋਸਤੋ ਕਰੋ ਚੈੱਕ, ਪਿਓਰ ਜਰਸੀ ਪੰਜਾਬ ਵਾਲੀ।
ਪਿਓਰ ਜਰਸੀ ਪੰਜਾਬ ਵਾਲੀ। ਬਾਕੀ ਰਾਜੀ ਰੂਜੀ ਬਾਜੀ ਚੰਗੀ ਹੈਗੀ, ਬਾਜੀ ਜੀ ਆ।
ਹਾਂਜੀ ਹਾਂਜੀ, ਇਹੋ ਜਿਹੀਆਂ ਗਾਵਾਂ ਨੇ ਤਾਂ ਵੀਰ ਥੋੜੇ ਪੱਠੇ ਖਾ ਕੇ ਰੱਜ ਲੈਂਦੀਆਂ।
ਮੈਂ ਨਾ ਧੰਨ ਧੰਨ ਕਰਾ ਦੂਗੀ। ਦੁੱਧ ਵੀ ਚੰਗਾ ਦੇ ਦੇਣਾ ਇਹਨੇ।
ਹਾਂਜੀ ਹਾਂਜੀ, ਆਹ ਲਓ ਕਰੋ ਜੀ ਚੈੱਕ ਥਾਂ ਥਾਂ।
ਇਹਦਾ ਦੁੱਧ ਦਾ ਫੈਟ ਦਾ ਵੀ ਦੂਜੀ ਦਾ ਜ਼ਮੀਨ ਆਸਮਾਨਾਂ ਦਾ ਫਰਕ ਹੋਣਾ ਵਹਿੜਾਂ ਦਾ।
ਹਾਂਜੀ ਹਾਂਜੀ,
ਬਾਕੀ ਥੱਲੇ ਉਹ ਥਣ ਵਾਲੇ ਸਾਫ ਆ, ਠੰਡੀ ਠੁੰਡੀ।
ਥਾਨ ਬਣੇ ਸਾਹਿਬ, ਬਿਲਕੁਲ ਠੰਡੀ ਸੀਲ ਆ ਦੋਸਤੋ, ਕਰ ਲਓ ਚੈੱਕ ਜੀ।
ਅਜੇ ਸੂਨ ਸਾਨ ਦਾ ਚਿੱਤ ਖਿਆਲ ਕੋਈ ਨਹੀਂ ਇਹਨੂੰ।
ਹਾਂਜੀ ਹਾਂਜੀ, ਇਹਦੇ ਬਾਰੇ ਦੱਸੀ ਵੀਰ,
ਹਾਂਜੀ, ਇਹ ਸੂਈ ਆ, ਆ ਦੋਵੇਂ ਵਹਿੜਾਂ ਸੂਈਆਂ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਅੱਛਾ ਜੀ,
ਇਹਨੂੰ ਸੂਈ ਨੂੰ ਕੋਈ ਅੱਜ ਤੋਂ ਪੰਜ ਸੱਤ ਦਿਨ ਹੋ ਗਏ ਆ। ਆ ਮੈਲਾ ਮਾਰਨ ਦਾ ਹੀ ਆ।
ਜੀ ਠੀਕ ਹੈ ਜੀ,
ਆ ਪੂੰਛ ਤੇ ਵੀ ਲੱਗਾ ਜੀ, ਆ ਮੈਲਾ ਲੱਗਾ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆ ਲੱਗਾ ਜ਼ਮੀਨ ਤੇ ਵੀ।
ਆਹ ਦੋਸਤੋ ਮੈਲਾ ਮਾਰਨ ਦੀ ਬਿਲਕੁਲ ਸਟਾਰਟਿੰਗ ਹੈ ਮੈਲੇ ਦੀ। ਤੇ ਇਹ ਵੀ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਘੱਟੋ ਘੱਟ ਪੰਜ ਸੱਤ ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਦਿੱਤਾ ਨੇ?
ਵੱਛੀ ਮਗਰ ਹੈ, ਵੱਛੀ ਬਹੁਤ ਟੌਪ ਦੀ ਡੱਬੀ ਵੱਛੀ ਇਹਦੇ ਮਗਰ।
ਅੱਛਾ ਜੀ, ਬੱਚਾ ਬੱਚਾ ਕਿੱਥੇ ਬੱਧੀ ਵੱਛੀ ਦੀ?
ਜਿਹੋ ਜਿਹਾ ਬੱਚਾ ਉਹ ਖਲੋਤਾ ਉਹੋ ਜਿਹੀ ਵੱਛੀ ਸੇਮ ਵੱਛੀ ਆ। ਆਪਾਂ ਦਿਖਾ ਦੇਣਾ ਤੁਹਾਨੂੰ ਖੀਰ।
ਠੀਕ ਹੈ ਜੀ।
ਤੇ ਦੁੱਧ ਕਿੰਨਾ ਤਿਆਰ ਵੀ ਥੱਲੇ?
ਦੁੱਧ ਦੇ ਥੱਲੇ ਭਾਜੀ ਕੋਈ ਮਤਲਬ ਅਠਾਰਾਂ ਦੇ ਅਠਾਰਾਂ ਵੀਹ ਦੇ ਆਸ-ਪਾਸ ਤਿਆਰ ਹੋਊਗਾ, ਸਤਾਰਾਂ ਹਜੇ, ਅਠਾਰਾਂ ਹਜੇ, ਪਰ ਆਪਾਂ ਦੋ ਕਿਲੋ ਘੱਟ ਰੱਖ ਕੇ ਸੌਦਾ ਕਰਾਂਗੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਉਹ ਭਾਈ ਸੂਆ ਪਹਿਲਾਂ ਆਉਂਦੇ ਸੀ ਘਰ ਵਾਲੇ, ਪਰ ਆਪਾਂ ਦੂਜਾ ਮੰਨਿਆ ਉਹਨਾਂ ਕੋ, ਦੂਜਾ ਮੰਨ ਕੇ ਲਈ ਉਹਨਾਂ ਕੋ।
ਦੋਸਤੋ, ਦੂਜਾ ਸੂਆ ਸੂਈ ਹੈ, ਪੰਜ ਸੱਤ ਦਿਨ ਸੂਈ ਨੂੰ ਹੋ ਗਏ। ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਪੰਜ ਸੱਤ ਦਿਨ ਦਾ ਟਾਈਮ ਵੀਰ ਕਹਿੰਦਾ ਸੂਈ ਨੂੰ ਹੋ ਗਿਆ।
ਬਾਕੀ ਚੋਣ ਚੂਣ ਬਹੁਤ ਹੀ ਖਰੀ ਹੈ ਵੈੜ,
ਠੀਕ ਹੈ ਜੀ। ਆ ਦੋਸਤੋ, ਥੋੜੀ ਜਿਹੀ ਕਾਹਲ ਪੈਂਦੀ ਹੈ ਬਾਹਰ ਨੂੰ, ਬੱਚੇ ਦਾ ਕਰਕੇ ਥੋੜਾ ਜਿਹਾ ਕਰਦੀ ਹੈ।
ਉਹ ਬੱਚੇ ਕਰਕੇ ਕਰਦੀ।
ਆਰਡਰ ਕੁਆਲਿਟੀ ਦੋਸਤੋ ਇੰਨੀ ਗਾਂ ਨੇ ਬਹੁਤ ਵਧੀਆ ਤਿਆਰ ਕੀਤੀ ਹੈ। ਆ ਲਓ ਜੀ, ਕਰੋ ਚੈੱਕ ਦੋਸਤੋ ਦੀ ਆਰਡਰ ਕੁਆਲਿਟੀ। ਤੁਰੀ ਜਾਂਦੀ, ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ ਸੱਜਰ ਸੂਈ ਕਰਕੇ।
ਬਾਕੀ ਠੰਡੀ ਠੰਡੀ ਆ, ਲੱਤ ਛਾੜ ਵਾਲੀ ਹੈ ਨਹੀਂ ਇਹ, ਇਹ ਸਿਰਫ ਬੱਚੇ ਦੇ ਕਰਦੀ ਮੜਾਇਆ
ਅੱਛਾ ਜੀ। ਆ ਦੋਸਤੋ ਕਰ ਲਓ ਇਹਦੇ ਥਣਾ ਥਣਾ ਦੀ ਕੁਆਲਿਟੀ ਚੈੱਕ ਕਰ ਲਓ।
ਆ ਵੀ ਸੁੰਬਾ ਥਾਣੇ ਆ ਜੀ, ਥਣ ਬਹੁਤ ਮੋਟਾ, ਕਹਿੰਦੇ ਜਾਦੂ ਸਿੱਖਣੀ ਹੋਵੇ ਥੱਲੇ ਬਹਿ ਕੇ ਸਿੱਖ ਸਕਦਾ।
ਹਾਂਜੀ ਦੋਸਤੋ, ਹਵਾਨੇ ਦੇ ਨਾੜਾਂ ਵੀ ਕਾਫੀ ਹੈ ਬਰੀਕ ਬਰੀਕ। ਦੁੱਧ ਵੀ ਕਿੰਨਾ ਤਿਆਰ ਨੂੰ ਮੌਕੇ ਤੇ?
ਇੱਧਰ ਦੇਖੋ, ਉਰੇ ਲਿਆਓ, ਇੱਧਰ ਦੇਖੋ,
ਹਾਂਜੀ, ਆਹ ਦੋਸਤੋ ਕਰੋ ਚੈੱਕ ਇਹਦੇ ਥਣਾਂ ਤੇ ਹਵਾਨੇ ਤੇ ਨਾੜਾਂ ਵੇਖੋ ਬਰੀਕ ਬਰੀਕ, ਜਾਲ ਹੀ ਵਿਛਿਆ ਪਿਆ ਦੋਸਤੋ ਐਂ ਬਿਲਕੁਲ।
ਥਣ ਥੁਣ ਬਹੁਤ ਜ਼ਿਆਦਾ ਗੋਲ ਥਾਣੇ ਆ ਜੀ, ਛੋਟਾ ਨਹੀਂ ਥਣ।
ਥਣਾਂ ਦੀ ਕੁਆਲਿਟੀ ਆ ਚੈੱਕ ਕਰ ਲਓ। ਹਾਂਜੀ ਹਾਂਜੀ ਹਾਂਜੀ। ਕਿੰਨਾ ਦੁੱਧ ਵੀਰ ਤਿਆਰ ਹੈ ਹਾਜ਼ਰ?
ਇਹ ਥੱਲੇ ਭਾਜੀ ਸਤਾਰਾਂ ਅਠਾਰਾਂ ਕਿਲੋ ਕਹਿ ਕੇ ਦਵਾਂਗੇ ਜਿਹਨੂੰ ਦਵਾਂਗੇ।
ਹਾਜ਼ਰ ਜਿਹੜਾ ਹੁਣ।
ਬਾਕੀ ਠੰਡੀ ਆਪਾਂ ਚਵਾ ਕੇ ਦਵਾਂਗੇ ਇਹਨਾਂ ਆਪਦੇ ਘਰੋਂ,
ਠੀਕ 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 ਹੈ ਜੀ। ਠੰਡੀ ਸੀਲ ਦੋਸਤੋ ਐ ਬਿਲਕੁਲ।
ਠੰਡੀ ਆ।
ਲਓ ਜੀ ਕਰੋ।
ਉਹ ਸਿਰਫ ਬੱਚੇ ਦਾ ਕਰਕੇ ਕਰਦੀ ਸੀ, ਹੋਰ ਕੋਈ ਨਹੀਂ ਕਰ।
ਹਾਂਜੀ ਹਾਂਜੀ। ਇਹਦੇ ਬਾਰੇ ਦੱਸੀ ਵੀਰ,
ਇਹ ਵੀ ਦੂਜਾ ਸੂਆ ਸੂਈ ਆ, ਇਹ ਪਰਸੋਂ ਸੂਈ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਅੱਛਾ ਜੀ।
ਹਾਂਜੀ, ਇਹ ਟਾਈਮ ਇਸ ਵੇਲੇ ਵੀਹਾਂ ਲਾਗੇ ਬੰਨੇ ਬੋਲਾ ਹੋਊਗਾ।
ਅੱਛਾ, ਹੁਣ ਕਿੰਨਾ ਬੋਲਾ ਤਿਆਰ? ਬੱਚਾ ਕੀ ਦਿੱਤਾ ਨੇ?
ਬੱਚਾ ਇਹਦੇ ਮਗਰ ਆ,
ਠੀਕ ਹੈ ਦੋਸਤੋ, ਆਹ ਬੱਚਾ ਦਿੱਤਾ ਨੇ ਗਾਂ ਨੇ।
ਨਾੜੂ ਨਾਲ ਆ ਬੱਚੇ ਦਾ।
ਠੀਕ ਹੈ ਜੀ।
ਹਾਂਜੀ,
ਦੂਜਾ ਸੂਆ ਦੋਸਤੋ ਸੂਈ ਆ, ਵੀਹ ਕਿਲੋ ਦੇ ਲਾਗੇ ਬੰਨੇ ਵੀਰ ਕਹਿੰਦਾ ਬੋਲਾ ਤਿਆਰ ਆ। ਤਿੰਨ ਦਿਨ ਦਾ ਟਾਈਮ ਸੂਈ ਨੂੰ ਹੋ ਗਿਆ।
ਬਾਕੀ ਬਾਕੀ ਠੰਡੀ ਠੁੰਡੀ ਇਹ ਵੀ ਕਰਮਾਂ ਵਾਲੀ ਬੜੀ ਹੈ,
ਇਹਦਾ ਵੀ ਦੋਸਤੋ ਪ੍ਰਿੰਟ ਚੰਗਾ ਆ, ਫੇਸ ਕੁਆਲਿਟੀ ਚੈੱਕ ਕਰ ਲਓ ਜੀ।
ਪਿੱਠ ਪੁੜੇ ਦੀ ਚੜਾਈ ਬੜੀ ਸੋਹਣੀ ਇਹਦੀ,
ਆਹ ਦੋਸਤੋ ਦੀ ਆਰਡਰ ਕੁਆਲਿਟੀ ਚੈੱਕ ਕਰ ਲਓ, ਬਹੁਤ ਵਧੀਆ ਲਾਜਵਾਬ ਆਰਡਰ ਕੁਆਲਿਟੀ ਲੱਗੀ ਨੂੰ। ਆਹ ਦੋਸਤੋ ਕਰੋ ਚੈੱਕ, ਸ਼ਾਈਨਿੰਗ ਦੋਸਤੋ ਪੂਰੀ ਇਹਦੀ ਗਾਂ ਦੀ।
ਬਾਕੀ ਠੰਡੀ ਠੁੰਡੀ ਬੜੀ।
ਠੀਕ ਹੈ ਜੀ। ਆਹ ਦੋਸਤੋ ਕਰੋ ਚੈੱਕ, ਨੋਕ ਵਾਲਾ ਥਣ ਇੱਕ ਨੰਬਰ ਦਾ ਦੋਸਤੋ, ਕੁਆਲਿਟੀ ਵਾਲਾ ਆਰਡਰ ਕੁਆਲਿਟੀ ਤਿਆਰ ਕੀਤੀ ਨੇ। ਦੋਸਤੋ ਧੁੱਪ ਲੱਗਦਾ ਤੇ ਪਸ਼ੂ ਥੋੜਾ ਜਿਹਾ ਮੱਛਰ ਦਾ ਜ਼ਰੂਰ ਆ। ਆਹ ਦੋਸਤੋ ਕਰੋ ਚੈੱਕ ਦੀ ਆਰਡਰ ਕੁਆਲਿਟੀ ਬਿਲਕੁਲ।
ਦੁੱਧ ਸਤਾਈ ਅਠਾਈ ਕਿਲੋ ਭਰ ਜਾਣਾ ਇਹਨੇ ਵਧੀਆ।
ਠੀਕ ਹੈ ਜੀ। ਆਹ ਦੋਸਤੋ ਦੇ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਨੋਕ ਵਾਲੇ ਥਣ ਦੋਸਤੋ ਐ ਬਿਲਕੁਲ ਵਧੀਆ ਇੱਕ ਨੰਬਰ ਦੇ। ਚਵਾਈ ਚੂਈ ਵੀਰ ਐ ਬਰਾਬਰ ਇੱਕ ਨੰਬਰ ਦੀ,
ਹਾਂਜੀ,
ਚਵਾਈ ਚੂਈ ਵਧੀਆ ਇੱਕ ਨੰਬਰ ਦੀ,
ਚਵਾਈ ਇੱਕ ਨੰਬਰ, ਜਿੱਡਾ ਥਣ ਲੱਗਾ ਚਵਾਈ ਆਪੇ ਨੂੰ ਮਹਾਰਾਜ ਲੱਗਣੀ ਲੱਗਣੀ।
ਕੋਈ ਭੂਰ ਛੱਟਾ।
ਮੈਂ ਨਾ ਆਪਾਂ ਬੈਠੇ ਆ ਜੀ, ਜ਼ਿੰਮੇਵਾਰੀ ਆਪਣੀ ਫੁੱਲ ਹੋ, ਕੋਈ ਆਨਲਾਈਨ ਮੰਗਾਉਂਦਾ ਫੁੱਲ ਗਰੰਟੀ ਹੋਊ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਦੋਸਤੋ ਆਹ ਕਰ ਲਓ ਚੈੱਕ ਇੱਕ ਦੀ ਥਣਾਂ ਦੀ ਕੁਆਲਿਟੀ ਕੁਆਲਿਟੀ।
ਦੁੱਧ ਸਤਾਈ ਅਠਾਈ ਕਿਲੋ ਪਹਿਲਾਂ ਨੇ ਭਰ ਜਾਣਾ, ਬਾਈ ਤੇਈ ਕਿਲੋ ਪਹਿਲਾਂ ਦੀ ਮਾਲਕ ਨੇ ਆ ਪਹਿਲੇ ਸੂਏ ਦੀ,
ਅੱਛਾ ਜੀ, ਠੀਕ ਹੈ ਜੀ। ਹਾਜ਼ਰ ਬੋਲਾ ਜਿਹੜਾ ਵੀਹ ਕਿਲੋ ਤਿਆਰ ਹੈ।
ਹਾਜ਼ਰ ਵੀਹ ਕਿਲੋ ਤਿਆਰ ਆ।
ਠੀਕ ਹੈ ਜੀ। ਦੋਸਤੋ ਲਾਸਟ ਵਾਲੇ ਪਾਸਿਓਂ ਜਿਹੜਾ ਸੱਤ ਨੰਬਰ ਦਿਖਾਇਆ, ਇਹ ਵੀ ਗਾਂ ਸੱਜਰ ਸੂਈ ਹੈ। ਛੇ ਨੰਬਰ ਨੰਬਰ ਵੀ ਸੱਜਰ ਸੂਈ ਹੈ ਬਿਲਕੁਲ ਤਾਜੀ।
ਬਾਕੀ ਪੰਜ ਵੜਾ ਗੱਭਣਾ।
ਤੇ ਦੋਸਤੋ ਪੰਜ ਵੜਾ ਇਸ ਤੋਂ ਬਿਨਾਂ ਇਹ ਜਿਹੜੀ ਕਾਫੀ ਕਲਰ ਚੌ ਚਾਕਲੇਟ ਕਲਰ ਜਰਸੀ ਪੰਜਾਬ ਵਾਲੀ ਗੱਭਣ, ਉਸ ਤੋਂ ਅੱਗੇ ਦੋਸਤੋ ਇਹ ਵੀ ਵੱਛੀ ਜਿਹੜੀ ਹੈ ਬਿਲਕੁਲ ਗੱਭਣ, ਸੂਣ ਦੇ ਦੋਸਤੋ ਇਹ ਵੀ ਨੇੜੇ ਆ, ਪੰਜ ਸੱਤ ਦਿਨ ਦਾ ਟਾਈਮ ਖੜਦੀ ਹੈ। ਉਸ ਤੋਂ ਅਗਲੀ ਗਾਂ ਵੀ ਗੱਭਣ ਹੈ ਤੇ ਜਿਹੜੀ ਉਸ ਤੋਂ ਅੱਗੇ ਆ ਵਿੱਚ ਖੜੀ ਹੈ ਕਿ ਉਹ ਵੀ ਗੱਭਣ ਹੈ। ਤੇ ਆਹ ਜਿਹੜਾ ਦੋਸਤੋ ਕੋਕਾ ਪੀਸ ਹੈ ਇੱਕ ਨਗੀਨਾ, ਇਹ ਵੀ ਗੱਭਣ। ਡਿਟੇਲ ਦੋਸਤੋ ਸਾਰੀ ਤੁਹਾਨੂੰ ਪਸ਼ੂਆਂ ਦੀ ਵੀਰ ਨੇ ਦੱਸ ਹੀ ਦਿੱਤੀ ਹੈ। ਆਪਣੀ ਦੋਸਤੋ ਤਸੱਲੀ ਕਰ ਲਿਆ ਕਰੋ, ਨਿਰਖ ਪਰਖ ਕਰ ਲਿਆ ਕਰੋ। ਵੀਡੀਓ ਨੂੰ ਦੋਸਤੋ ਐਂਡ ਤੱਕ ਜਰੂਰ ਦੇਖਿਆ ਕਰੋ। ਆਹ ਦੋਸਤੋ ਕਰੋ ਚੈੱਕ, ਇੱਕ ਵਾਰੀ ਫਿਰ ਦੋ ਫਿਰ ਤੋਂ ਦੁਬਾਰਾ ਤੋਂ ਦਿਖਾ ਦਿੰਦਾ। ਬੱਚਾ ਕਿੱਥੇ ਦਾ ਵੀਰ ਗਾਂ ਦਾ ਬੱਚਾ?
ਹਾਂਜੀ, ਬੱਚਾ ਜੋ ਵਿਖਾ ਦਿੰਦੇ।
ਆਹ ਦੋਸਤੋ ਕਰੋ ਚੈੱਕ ਇਹਦੀ ਗਾਂ ਦੀ ਵੱਛੀ ਜਿਹੜੀ ਆਪਾਂ ਲਾਸਟ ਵਿਖਾਈ ਦੋ ਨੰਬਰ, ਹਾਂ ਠੀਕ, ਛੇਵੇਂ ਨੰਬਰ ਤੇ ਜਿਹੜੀ ਵਿਖਾਈ ਵੱਛੀ ਦੋਸਤੋ ਬਹੁਤ ਬਰੀਡ ਵਾਲੀ ਹੈ।
ਦੋ ਨੰਬਰ ਤੇ ਆਹ ਜਿਹੜੀਆਂ ਦੋ ਸੂਈਆਂ ਨੇ ਪਹਿਲੇ ਨੰਬਰ। ਹਾਂਜੀ, ਆਹ ਵੇਖੋ, ਆਹ ਸੇਮ ਇਹੋ ਇਹੋ ਬਰੀਡ ਦੀ ਵੱਛੀ ਮੈਂ ਘਰੇ ਤਿਆਰ ਕਰਨੇ ਆ।
ਠੀਕ ਹੈ ਜੀ, ਠੀਕ ਹੈ ਜੀ।
ਆ ਪੰਦਰਾਂ ਜਣੇ ਵੱਛੀ ਹੈ ਸਾਰੀ, ਇਹੋ ਬਰੀਡ ਹੈ ਸਾਰੀ, ਉਹ ਪ੍ਰਿੰਟ ਪ੍ਰਿੰਟ ਸਾਰਾ ਉਹੀ ਆ।
ਇੱਕ ਨੰਬਰ ਦੀਆਂ ਦੋਸਤੋ ਦੋਵੇਂ ਵੇਖੋ, ਕਰੋ ਚੈੱਕ, ਬਿਲਕੁਲ ਸੇਮ।
ਆ ਪੰਦਰਾਂ ਦਿਨਾਂ ਵੱਛੀ ਬੜੀ ਤਿਆਰ ਕਰਨੇ ਆ ਭਾਜੀ।
ਠੀਕ ਹੈ ਜੀ। ਆਹ ਦੋਸਤੋ ਕਰ ਲਓ ਚੈੱਕ, ਸੱਤ ਗਾਵਾਂ ਤੁਹਾਨੂੰ ਦਿਖਾਈਆਂ, ਪੰਜ ਗਾਵਾਂ ਗੱਭਣ ਤੇ ਦੋ ਗਾਵਾਂ ਬਿਲਕੁਲ ਤਾਜ਼ੀਆਂ ਸੂਈਆਂ। ਤਸੱਲੀ ਜਿਹੜੀ ਨਿਰਖ ਪਰਖ ਕਰ ਲੈਣੀ ਤੁਸੀਂ ਆਪ ਆ ਕੇ ਕਰ ਲੈਣੀ ਹੁੰਦੀ ਹੈ। ਆਹ ਕਰ ਲਓ ਦੋਸਤੋ ਚੈੱਕ, ਇਹਦਾ ਗਾਂ ਦਾ ਦੋਸਤੋ ਬੱਚਾ ਵੱਛਾ ਬੱਚਾ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।